ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ boparai ਦੇ ਪੈਨਲ ਬਾਰੇ, ਸਟਾਰ ਡੈਲਟਾ ਪੈਨਲ। ਆਪਾਂ ਪਹਿਲੀ ਵਾਰੀ ਲਗਾਉਣ ਲੱਗੇ ਸੀ ਤੇ ਬਾਕੀ ਆਪਣੀ ਮੋਟਰ 15 ਦੀ ਸੀ, ਉਸ ਉੱਪਰ ਆਪਾਂ ਲਾਉਣਾ ਸੀ। ਪਹਿਲਾਂ ਆਪਾਂ ਡਾਇਰੈਕਟ ਹੀ ਸਟਾਰਟਰ ਚੱਲਦਾ ਜਿਹੜਾ ਸਿੰਪਲ ਹੁੰਦਾ ਤੇਲ ਵਾਲਾ, ਤੇ ਉਸਦੇ ਚਲੋ ਕਈ ਨੁਕਸਾਨ ਹੁੰਦੇ ਤੇਲ ਵਾਲੇ ਸਟਾਰਟਰ ਦੇ, ਬਹੁਤ ਮੋਟਰ ਬਹੁਤ ਜ਼ੋਰ ਨਾਲ ਵੱਜਦੀ ਜਦੋਂ ਸਟਾਰਟ ਹੁੰਦਾ ਤੇ ਝਟਕਾ ਬਹੁਤ ਜ਼ੋਰ ਨਾਲ ਪੈਂਦਾ। ਇਹ ਸਟਾਰ ਡੈਲਟਾ ਹੌਲੀ ਸਟਾਰਟ ਕਰੂਗਾ ਮੋਟਰ ਨੂੰ, ਪਹਿਲਾਂ ਸਟਾਰਟ ਕਰੂਗਾ, ਬਾਅਦ 'ਚ ਫਿਰ ਆਪਾਂ ਰਨਿੰਗ ਦੱਬ ਲੈਣੀ ਹੈ ਅਤੇ ਬਾਅਦ 'ਚ ਸਟੋਪ ਦੱਬ ਲੈਣਾ। ਮਤਲਬ ਪਹਿਲਾਂ ਸਟਾਰਟ ਕਰ ਲੈਣਾ, ਜੋ ਪਾਣੀ ਬਾਹਰ ਆ ਗਿਆ ਫਿਰ ਆਪਾਂ ਰਨਿੰਗ ਦੱਬ ਲੈਣੀ ਹੈ ਅਤੇ ਤਿੰਨ ਸੁੱਚ ਹੈ ਇਸ ਉੱਪਰ। ਅਤੇ ਮਤਲਬ ਪਹਿਲਾਂ ਸਟਾਰਟ 'ਚ ਮੋਟਰ ਚੱਲੂਗੀ, ਜਦੋਂ ਪਹਿਲਾਂ ਆਪਾਂ ਚਾਲੂ ਕਰਨੀ ਹੈ ਅਤੇ ਆਹ ਲਾਈਨ ਵਾਲੀ ਲਾਈਟ ਆਉਂਦੀ ਇਸ ਲਾਈਨ ਕਿਸ ਹਿਸਾਬ ਨਾਲ। ਅਤੇ ਜਦੋਂ ਆਪਾਂ ਰਨਿੰਗ 'ਚ ਕਰਤੀ ਡੈਲਟਾ 'ਚ ਆ ਜਾਣਾ, ਡੈਲਟਾ 'ਚ ਮਤਲਬ ਫੁੱਲ ਚੱਕਰਾਂ 'ਤੇ। ਆਹ ਆਪਣਾ ਸੁੱਚ ਆ ਗਿਆ ਇਹਦਾ, ਇਹਨੂੰ ਸਟਾਰਟਰ ਨੂੰ ਔਨ ਆਫ ਦਾ, ਇਹ ਤੋਂ ਪੂਰਾ ਸਟਾਰਟਰ ਬੰਦ ਚਾਲੂ ਹੋ ਜਾਂਦਾ। ਅਤੇ ਅੱਗੇ ਨੰਬਰ ਆ ਗਿਆ ਆਪਣਾ ਆਹ ਵਾਲਾ ਸੁੱਚ, ਰੋਟਰੀ ਸੁੱਚ ਕਹਿ ਦਿੰਦੇ ਇਸ ਨੂੰ ਅਤੇ ਕੀ ਹੋਰ ਨਾਮਾਂ ਨਾਲ ਵੀ ਜਾਣਿਆ ਜਾਂਦਾ। ਅਤੇ ਇਸ ਉੱਪਰ ਇਹਨੂੰ ਘੁਮਾ ਕੇ ਆਪਾਂ ਵੋਲਟੇਜ ਇਕੱਲੇ ਇਕੱਲੇ ਫੇਸ ਦੀ ਦੇਖ ਸਕਦੇ ਹਾਂ ਅਤੇ ਆਪਾਂ ਐਂਪੀਅਰ ਦੇਖ ਸਕਦੇ ਹਾਂ ਮੋਟਰ ਕਿੰਨੇ ਲੈ ਰਹੀ ਹੈ ਆਪਣੀ। ਅਤੇ ਇਸ ਨੂੰ ਆਪਾਂ ਘੁਮਾ ਘੁਮਾ ਕੇ ਦੇਖ ਸਕਦੇ ਹਾਂ ਮੋਟਰ ਕਿੰਨੇ ਐਂਪੀਅਰ ਲੈ ਰਹੀ ਹੈ ਅਤੇ ਵੋਲਟੇਜ ਇਕੱਲੇ ਇਕੱਲੇ ਫੇਸ ਦਾ। ਇਸ ਨੂੰ ਆਪਾਂ ਆਫ ਵੀ ਕਰ ਸਕਦੇ ਹਾਂ ਅਤੇ ਆਫ the option ਵੀ ਹੈਗਾ ਇਸ ਉੱਪਰ। ਅਤੇ ਆਹ ਬਹੁਤ ਵਧੀਆ ਲੱਗਿਆ ਇਸ ਉੱਪਰ ਕੱਚ ਦਾ ਉੱਪਰ ਆਉਂਦਾ। ਅਤੇ ਆਹ ਇੱਥੇ ਆਪਣੇ ਆਊਗੇ ਲਿਖੇ ਹੋਏ ਸਕਰੀਨ 'ਤੇ ਵੋਲਟ। ਅਤੇ ਆਪਣਾ ਇਹ 25 HP ਤੱਕ ਮੋਟਰ ਨੂੰ ਸਪੋਰਟ ਕਰੂਗਾ ਇਹ ਪੈਨਲ। ਅਤੇ ਆਪਾਂ ਨੂੰ ਚਲੋ ਵਧੀਆ ਲੱਗਿਆ ਤੇ ਲੈ ਆਂਦਾ। ਬਾਕੀ ਇਸਦਾ ਆਪਾਂ ਨੂੰ ਦੇਖਦੇ ਹਾਂ ਕਿ ਹਿਸਾਬ ਨਾਲ ਹੰਡਦਾ, ਉਸ ਹਿਸਾਬ ਨਾਲ ਅੱਗੇ ਆਪਾਂ ਇਹਦਾ ਰਿਵਿਊ ਫੇਰ ਦੇਵਾਂਗੇ, ਕਿਸ ਹਿਸਾਬ ਨਾਲ ਰਹਿੰਦਾ, ਕਿਸ ਹਿਸਾਬ ਨਾਲ ਚੱਲਦਾ, ਕਿੰਨੀ ਕੁ ਇਹਦੀ ਲਾਈਫ ਹੁੰਦੀ ਹੈ। ਆਪਾਂ ਅੱਗੇ ਵੀਡੀਓ ਪਾਉਂਦੇ ਰਹਾਂਗੇ। ਅਤੇ ਆਪਾਂ ਵੀ ਪਹਿਲੀ ਵਾਰ ਲੈਣ ਲੱਗੇ, ਕੋਈ ਪ੍ਰਮੋਸ਼ਨ ਵੀਡੀਓ ਨਹੀਂ ਹੈਗੀ ਅਸੀਂ ਇਸ ਦੀ। ਅਤੇ ਇਹਦੇ ਵਿੱਚ ਹੀ ਆਟੋਮੈਟਿਕ ਸੁੱਚ ਆਉਂਦਾ, ਅਤੇ ਆਟੋਮੈਟਿਕ ਇਸ ਨੂੰ ਅਲੱਗ ਤੋਂ ਲਾਉਣ ਦੀ ਲੋੜ ਨਹੀਂ, ਆਪਣੇ ਇਸ ਦੇ ਵਿੱਚ ਹੀ ਲੱਗਾ ਹੋਇਆ। ਅਤੇ ਬਾਕੀ ਇਹਦੇ ਉੱਪਰ ਮੋਟਰ ਨੂੰ ਡਬਲ ਕੇਬਲ ਚਾਹੀਦੀ ਹੈ ਸਟਾਰਟਰ ਲਾਉਣ ਵਾਸਤੇ, ਥੱਲਿਓਂ ਲਾ ਕੇ ਉੱਪਰ ਸਟਾਰਟਰ ਤੱਕ ਮੋਟਰ ਡਬਲ ਕੇਬਲ ਲਾਉਣੀ ਚਾਹੀਦੀ ਹੈ, ਕਿਉਂਕਿ ਸਟਾਰ ਡੈਲਟਾ ਸਟਾਰਟਰ ਹੈ। ਪਹਿਲਾਂ ਮੋਟਰ ਅੱਧੇ ਚੱਕਰਾਂ 'ਚ ਚੱਲੂਗੀ, ਬਾਅਦ 'ਚ ਮੋਟਰ ਫੁੱਲ ਚੱਕਰਾਂ 'ਚ ਚੱਲੂਗੀ। ਅਤੇ ਇੱਥੋਂ ਪਹਿਲਾਂ ਆਪਣੇ ਉੱਪਰ ਮੇਨ ਸੁੱਚ ਗ੍ਰਿਪਾਂ ਜਿਹੜੀ ਕੇਬਲ ਆਉਂਦੀ ਉਹ ਲੱਗੂਗੀ। ਅਤੇ ਇਸ ਤੋਂ ਅੱਗੇ ਆ ਗਈ ਆਪਣੀ ਰਿਲੇ। ਰਿਲੇ ਤੋਂ ਅੱਗੇ ਇਹਦੀ ਕੰਟੈਕਟਰਾਂ 'ਚ ਆ ਜਾਂਦੀ ਬੱਤੀ ਕਰੰਟ। ਅਤੇ ਆਹ ਇੱਥੇ ਲੱਗਣਗੀਆਂ ਮੋਟਰ ਦੀਆਂ ਕੇਬਲਾਂ, ਇੱਕ ਕੇਬਲ ਇੱਥੇ ਲੱਗੂਗੀ ਮੋਟਰ ਦੀ, ਯੈਲੋ ਬਲੂ ਅਤੇ ਰੈੱਡ ਤਿੰਨ ਤਾਰਾਂ, ਅਤੇ ਦੂਜੀਆਂ ਤਿੰਨ ਤਾਰਾਂ 'ਚ ਲੱਗੀਆਂ ਲਾਲ, ਪੀਲੀ ਨਾਲ ਨੀਲੀ ਕਹਿ ਲਓ, ਕੋਈ ਵੀ ਆਪਾਂ ਕਹਿ ਸਕਦੇ ਹਾਂ। ਅਤੇ ਰੰਗਾਂ ਦੇ ਹਿਸਾਬ ਨਾਲ ਆਪਾਂ ਲਗਾ ਲੈਣਾ। ਅਤੇ ਇਹਦਾ ਆਟੋ ਸੁੱਚ ਆ ਗਿਆ ਆਹ ਵਾਲਾ, ਇਸ ਨੂੰ ਆਪਾਂ ਆਟੋ ਰੱਖ ਸਕਦੇ ਹਾਂ, ਆਫ ਕਰ ਸਕਦੇ ਆਟੋ।
ਤੇ ਬਾਕੀ ਇਸ ਸਟਾਰਟਰ ਦੇ ਇੱਕ ਇਸ ਵਿੱਚ ਦੂਜੇ ਨਾਲ ਇਹ ਲੱਗ ਗਿਆ, ਇਹ DC ਕੋਇਲਾਂ 'ਤੇ ਆਧਾਰ 'ਤੇ ਕੰਮ ਕਰਦਾ। ਇਸ ਦੀਆਂ ਜਿਹੜੇ ਕੰਟੈਕਟਰਾਂ ਨੂੰ ਔਨ ਹੁੰਦੇ ਕੰਟੈਕਟਰ, ਇਹ AC current ਨਾਲ ਨਹੀਂ ਹੁੰਦੇ, ਜਿੱਦਾਂ ਕਿ ਇਹ DC current ਨਾਲ ਹੁੰਦੇ ਆ। ਇਸ ਦਾ ਟਰਾਂਸਫਾਰਮਰ ਹੈ ਜਿਹੜਾ ਕਿ ਡਬਲ ਫੇਜ਼ 'ਤੇ ਚੱਲਦਾ। ਡਬਲ ਫੇਜ਼ ਤੋਂ ਕਰੰਟ ਲੈ ਕੇ ਤੇ ਮਤਲਬ ਕਿ 40 ਵੋਲਟ DC ਕੱਢਦਾ। ਆਹ ਵਾਲੇ ਇੱਥੇ ਆ ਜਾਂਦੀ ਇਸ ਦੀ ਕਰੰਟ ਅਤੇ ਆਹ ਅੱਗੇ ਆ ਜਾਂਦੀ ਇਸ ਨੂੰ ਸਰਕਟ, ਜਿਹੜਾ ਕਿ ਫਿਲਟਰ ਕਰ ਦਿੰਦਾ ਇਸ ਨੂੰ ਕਰੰਟ ਨੂੰ, ਅਤੇ ਅੱਗੇ ਮਤਲਬ ਕੰਟੈਕਟਰਾਂ 'ਤੇ ਪਹੁੰਚ ਜਾਂਦਾ ਕਰੰਟ ਇਹੋ। ਓਕੇ, ਧੰਨਵਾਦ ਸਾਰਿਆਂ ਦਾ ਜੀ ਵੀਡੀਓ ਦੇਖਣ ਲਈ। ਅਗਲੀ ਵੀਡੀਓ ਆਪਾਂ ਸਟਾਰਟਰ ਫਿੱਟ ਕਰਕੇ ਬਣਾਵਾਂਗੇ ਜੀ।